jalandhar ਵੈਸਟ ਦੇ ਵਿੱਚ ਗੀਠੀ ਵਾਲਾ ਚੌਂਕ ਦੇ ਵਿੱਚ ਇੱਕ ਚੋਰ ਨੂੰ ਰੰ.ਗੇ ਹੱਥੀ ਫੜਿਆ, ਜਿਹੜਾ ਲੋਕਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਜਿਹੜੇ ਸਿਲੰਡਰ ਚੋਰੀ ਕਰ ਰਿਹਾ ਸੀ। ਅੱਜ ਦੇਖੋ ਉਹਨੂੰ।
ਸਾਡੇ ਨਾਲ ਗੁਆਂਢੀ ਕਹਿੰਦੇ ਕਿ ਲੈ ਵੀ ਮੁੰਡਾ ਕੋਈ ਸਿਲੰਡਰ ਚੱਕ ਕੇ ਲੈ ਗਿਆ ਭਾਜੀ। ਅਸੀਂ ਕੈਮਰੇ ਚੈੱਕ ਕੀਤੇ ਤੇ ਭਾਈ ਇਹ ਮੁੰਡਾ ਆ। ਅਸੀਂ ਇਹਨੂੰ ਘਰੋਂ ਲੱਭਣ ਗਿਆ, ਇਹ ਲੱਭ ਗਿਆ। ਆਪਾਂ ਸਿਲੰਡਰ ਦੇ, ਕਹਿੰਦਾ ਤੁਸੀਂ ਮੇਰੇ ਨਾਲ ਆਇਆ। ਭਾਈ ਫੜ ਕੇ ਇੱਥੇ ਲੈ ਕੇ ਆਇਆ। ਪ੍ਰਸ਼ਾਸਨ ਨੂੰ ਅਸੀਂ ਘਰੋਂ ਚੱਕ ਕੇ ਲੈ ਕੇ ਆਏ ਭਾਈ ਆਪਾਂ ਨੂੰ।
ਨਹੀਂ ਲਿਆਂਦਾ ਘਰੋਂ ਨੂੰ ਚੱਕ ਕੇ?
ਤੇ ਜਿਹੜਾ ਸਿਲੰਡਰ ਅੱਜ ਚੱਕਿਆ ਕੱਲ?
ਅੱਜ ਚੱਕਿਆ ਭਾਈ। ਹੁਣ ਇਹਨੂੰ ਪੁੱਛੋ ਸਿਲੰਡਰ ਕਿਹਨੂੰ ਵੇਚਿਆ।
ਮਤਲਬ ਕਿ ਤੁਸੀਂ ਵੀਡੀਓਗ੍ਰਾਫੀ 'ਚ ਦੇਖਿਆ ਇਹਨੂੰ ਕਿ ਸਾਰਾ?
ਇਹ ਸਾਡੇ ਕੈਮਰੇ ਲੱਗੇ ਭਾਈ ਉੱਪਰ, ਅਸੀਂ ਵੀਡੀਓਗ੍ਰਾਫਰ 'ਚ ਦੇਖਿਆ ਸਾਰਾ, ਇਹਦੀ ਸ਼ਕਲ ਆਈ ਭਾਈ ਪਹਿਲਾਂ ਨਾਲ
ਪਛਾਣ ਲਓ ਜੀ, ਦਾਨਸ਼ਮੰਦ ਦਾ ਚੋਰ ਹੈ।
ਸੋਨੂੰ ਕਿਹੜਾ?
ਦਿਖਾਓ ਸਹੀ ਕਿਹੜਾ ਨਾਲ ਲੱਗੇ।
ਸਾਨੂੰ ਨਾਲ ਲੈ ਜਾਊਗਾ। ਚਲੋ ਭਾਈ ਆ ਚਲੀਏ ਆਪਾਂ।
ਚਲੋ ਜੀ, ਚਲੋ ਚਲੋ।
ਤੂੰ ਵਿਹਲਾ ਮਾਮਾ ਹੀ ਵੇਲਾ ਆਇਓ ਜਨਾਬ ਇੱਧਰ ਆ ਭਾਈ। ਇਸ ਘਰ ਦੇ ਵਿੱਚ ਜਿਹੜਾ ਸਿਲੰਡਰ ਲੱਗਾ ਹੋਇਆ ਸੀ, ਸਵੇਰ ਦੇ ਟਾਈਮ ਜਿਹੜਾ ਸਿਲੰਡਰ ਲਾਹ ਕੇ ਲੈ ਗਿਆ ਜੀ ਉਹ ਬੰਦਾ। ਔਰ ਦੱਸਿਆ ਜਾ ਰਿਹਾ ਕਿ ਚੌਦਾਂ ਸੌ ਰੁਪਏ ਦਾ ਜਿਹੜਾ ਸਿਲੰਡਰ ਦਿੱਤਾ ਵਾ ਲੋਕਾਂ ਨੂੰ, ਜਿਹੜਾ ਵੇਚਿਆ ਕਿਸੇ ਨੂੰ, ਹੁਣ ਉੱਥੇ ਲੈ ਕੇ ਜਾ ਰਿਹਾ ਜਿੱਥੇ ਸਿਲੰਡਰ ਸੀ। ਪੂਰਾ ਮਹੱਲਾ ਦੇਖ ਸਕਦੇ ਹੋ ਪੂਰਾ ਬਾਹਰ ਇਸ ਵੇਲੇ। ਬਸਤੀ ਦਾਨਸ਼ਮੰਦਾ ਜਿਹੜਾ ਗੀਠੀਆ ਮਹੱਲਾ jalandhar ਵੈਸਟ ਏਰੀਆ ਪੈਂਦਾ, ਜਿੱਥੇ ਉੱਥੇ ਜਿਹੜੀ ਚੋਰੀ ਕਰਦੇ ਰੰ.ਗੇ ਹੱਥੀ ਜਿਹੜਾ ਲੋਕਾਂ ਨੇ ਕਾਬੂ ਕਰ ਲਿਆ ਜੀ। ਸਿਲੰਡਰ ਚੋਰ jalandhar ਵੈਸਟ ਦੇ ਵਿੱਚ ਲਗਾਤਾਰ ਜਿਹੜੇ ਵੱਧਦੇ ਨਜ਼ਰ ਆ ਰਹੇ ਆ। ਤੇ
ਆਪਣੇ ਐਪਲੀਕੇਸ਼ਨ ਲੈ ਲਾਂਗੇ।
ਸਰ, ਸਾਡੀ ਆਪਣੀ ਮਿੱਤੀ ਹੈ, ਇਹਨੂੰ ਬਾਅਦ ਬਰਾਮਦੀ ਦੇ ਦਿੰਦੇ, ਪੱਲੇ ਕੁਝ ਵੀ ਨਹੀਂ।
ਗੱਲ ਸੁਣੋ ਆਈਓ ਸਾਹਿਬ,
ਇੰਨੀ ਕੀ ਫੈਂਟੀ ਲਾਓ ਸਾਲੇ ਨੂੰ ਪਤਾ ਚੱਲੇ ਚੋਰੀ ਕਿੱਦਾਂ ਕਰੀਦੀ ਹੈ।
ਮੇਰੀ ਗੱਲ ਸੁਣੋ, ਮੌਕੇ ਤੇ ਤੁਸੀਂ ਪਹੁੰਚੇ ਹੋ, ਕਿੰਨੇ ਸਿਲੰਡਰ ਲਿੱਤਾ, ਉੱਤੇ ਪਰਚਾ ਦਰਜ ਕੀਤਾ ਜਾਏਗਾ?
ਹਾਂਜੀ, ਜੋ ਬਣਦੀ ਕਾਰਵਾਈ
ਕੀਤੀ ਜਾਏਗੀ ਉੱਤੇ।
ਬਾਬਾ ਜੀ ਆ ਗਏ। ਬਾਬਾ ਜੀ, ਕਿੱਦਾਂ ਦੇਖਦੇ ਹੋ? ਦੇਖੋ ਚੋਰੀਆਂ।
ਮੇਰੇ ਸੰਡੇ ਤੋਂ ਚੱਕਰਾ ਕਰਾਇਆ।
ਲੋ ਜੀ, ਇੱਕ ਹੋਰ।
ਲਓ ਜੀ, ਇੱਕ ਯਾਰ ਸਾਲੇ
ਫੜੋ ਨੂੰ ਫੜੋ। ਉਹ ਲੋ ਲੋ ਜੀ, ਦੇਖੋ ਜੀ, ਸਿਲੰਡਰ ਜਿਨ੍ਹਾਂ ਦੇ ਹੋਰ ਚੱਕੇ ਉਹ ਵੀ ਪਹੁੰਚ ਗਏ ਤੇ ਰੋਕਿਆ ਜਾ ਰਿਹਾ, ਰੋਕਿਆ ਜਾ ਰਿਹਾ।
ਐਦਾਂ ਦੀ ਛੱਡ ਦੋਗੇ ਇਹਨੂੰ? ਇਹ ਫੜਾ ਇਹਨੂੰ ਭੈਣ ਚੋਂ ਨੂੰ ਇਹਨੂੰ ਜਰਾ।
ਅੱਛਾ, ਤੁਹਾਡੇ ਵੀ ਚੱਕੇ ਨੇ ਸਿਲੰਡਰ?
ਚੱਕੇ ਭੈਣ ਚੋਂ ਨੇ ਦੋ ਤਿੰਨ ਚੱਕੇ ਸਾਲੇ ਨੇ।
ਤੁਹਾਡੇ ਕਿੰਨੇ ਚੱਕੇ?
ਬਚ ਗਿਆ ਭੈਣ ਦਾ ਯਾਰ।